ਪ੍ਰਧਾਨ ਸਾਹਿਬ, ਜਿਵੇਂ ਚੋਣਾਂ ਉਧਰ ਸਿਰ ਤੇ ਨੇ ਔਰ ਦੂਜੇ ਪਾਸੇ ਮੰਡੀਆਂ ਦੇ ਵਿੱਚ ਕਿਸਾਨ ਰੁਲ ਰਿਹਾ, ਔਰ ਤੁਸੀਂ ਕੀ ਕਹੋਗੇ ਇਸ ਸੰਬੰਧੀ?
ਇਹਦੇ ਸੰਬੰਧੀ ਕੱਲ ਅਸੀਂ ਪੰਜਾਬ ਦੀ ਮੀਟਿੰਗ ਕਰੀ ਸੀਗੀ।
ਹਾਂਜੀ।
ਉਸ ਮੀਟਿੰਗ ਦੇ ਵਿੱਚ ਅਸੀਂ ਕਈ ਫੈਸਲੇ, ਅਹਿਮ ਫੈਸਲੇ ਲਏ ਨੇ।
ਹਾਂਜੀ।
ਅਸੀਂ ਇਹ ਵੀ ਸੋਚਦੇ ਹਾਂ ਵੀ ਇਹ ਜਿਹੜੀਆਂ ਚੋਣਾਂ ਨੇ, ਇਹ ਜੇ ਸਰਕਾਰ 20 ਦਿਨ ਪਹਿਲਾਂ ਵੀ ਕਰ ਸਕਦੀ ਸੀ ਔਰ ਇੱਕ ਮਹੀਨਾ ਲਟਕਾ ਕੇ ਪਿੱਛੇ ਵੀ ਕਰ ਸਕਦੀ ਸੀ, ਔਰ ਇਹ ਵੀ ਇੱਕ ਕੋਝੀ ਸਾਜ਼ਿਸ਼ ਹੈ ਬਈ ਲੋਕਾਂ ਨੂੰ ਚੋਣਾਂ ਦੇ ਵਿੱਚ ਪਾ ਕੇ ਬਈ ਆਪਾਂ ਜਿਹੜਾ ਇੱਧਰੋਂ ਇਹਨਾਂ ਦਾ ਧਿਆਨ ਭਟਕਾ ਦਈਏ। ਜਿਹੜੀ ਅੱਜ ਦੀ ਗੱਲ ਹੈ, ਅੱਜ ਕਿਸਾਨ ਵਿਪਤਾ ਦੇ ਵਿੱਚ ਹੈ। 43,000 ਕਰੋੜ ਦੀ ਫਸਲ ਅੱਜ ਸਾਡੀ ਸਿਰ ਪਰ ਆਈ ਖੜੀ ਹੈ ਔਰ ਪਤਾ ਨਹੀਂ ਇਹਨਾਂ ਦਾ, ਇਹ ਇੱਕ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਜਦੋਂ ਵੀ ਕੋਈ ਫਸਲ ਲੱਗਦੀ ਹੈ ਉਹਦੀ ਉਹ ਕੱਢਦੇ ਨੇ ਰੇਸ਼ੋ ਵੀ ਇਹ ਇੰਨੇ ਏਕੜ ਫਸਲ ਆ ਜਿਹੜੀ ਹੈ ਇਹਦੀ ਬਿਜਾਈ ਹੋ ਗਈ ਹੈ, ਇਹ ਇੰਨੀ ਫਸਲ ਹੋਏਗੀ ਔਰ ਇੰਨਾ ਬਾਰਦਾਨਾ ਚਾਹੀਦਾ। ਉਹ ਬਾਰਦਾਨੇ ਨੂੰ ਉਸੇ ਟਾਈਮ ਆਰਡਰ ਕਰ ਦਿੰਦੇ ਨੇ, ਬਾਰਦਾਨਾ ਬਣ ਕੇ ਤਿਆਰ ਹੁੰਦਾ, ਉਹ ਸਾਰਾ ਪ੍ਰੋਸੈਸ ਆ ਜਿਹੜਾ ਉਹ ਟਾਈਮ ਟੂ ਟਾਈਮ ਚੱਲਦਾ। ਪਰ ਲੇਕਿਨ ਮੈਂ ਤਾਂ ਇਹ ਕਹਿਣਾ ਵੀ ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ ਹੈ। ਇਹਨਾਂ ਨੇ ਅੱਜ ਤੱਕ ਜਿਹੜੇ ਸਾਡੇ ਗਡਾਊਨ ਭਰੇ ਪਏ ਨੇ ਚਾਵਲ ਦੇ, ਉਹ ਗਡਾਊਨ ਖਾਲੀ ਨਹੀਂ ਕੀਤੇ, ਕਿਉਂਕਿ ਨਵੀਂ ਫਸਲ ਦਾ ਜਿਹੜੀ ਮਿਲਿੰਗ ਹੋਣੀ ਹੈ ਉਹ ਉੱਥੇ ਲੱਗਣੀ ਹੈ। ਔਰ ਦੂਜੀ ਅਗਲੀ ਗੱਲ, ਸਾਡਾ ਅੱਜ ਆੜ੍ਹਤੀ ਐਸੋਸੀਏਸ਼ਨ ਵੀ ਹੜਤਾਲ ਤੇ, ਲੇਬਰ ਵੀ ਹੜਤਾਲ ਤੇ ਔਰ ਸ਼ੈਲਰ ਵਾਲੇ ਵੀ ਹੜਤਾਲ ਤੇ, ਤੇ ਫਿਰ ਇਹ ਜਿਹੜਾ ਆੜ੍ਹਤੀ ਵੀ ਹੜਤਾਲ ਤੇ ਚਲੇ ਗਏ ਨੇ। ਕੀ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਕਿਸਾਨ ਦੇ ਹਮਦਰਦ ਹੋ ਤਾਂ ਤੁਸੀਂ ਐਟ ਏ ਟਾਈਮ ਇਹ ਸਾਰੀਆਂ ਹੜਤਾਲਾਂ ਕਰਨੀਆਂ ਸੀ? ਤੋ ਕਿਆ ਐਟ ਏ ਟਾਈਮ ਇਹ ਸਾਰਾ ਕੁਝ ਹੋਣਾ ਸੀ? ਐਟ ਏ ਟਾਈਮ ਇਹ ਵੋਟਾਂ ਪੈਣੀਆਂ ਸੀ? ਉਧਰ 43,000 ਕਰੋੜ ਦਾ ਮਸਲਾ ਹੈ, ਜੇ ਇਹਦੇ ਚੋਂ ਕੋਈ ਇੱਧਰ ਉੱਧਰ ਹੋ ਜਾਂਦੀ ਹੈ ਤਾਂ ਮੈਂ ਇਹ ਤੁਹਾਨੂੰ ਕਹਿਣ ਨੂੰ ਤਿਆਰ ਹਾਂ ਵੀ ਇੱਥੇ ਆਰਥਿਕ ਅੱਤਵਾਦ ਪੈਦਾ ਹੋ ਜਾਏਗਾ, ਪੰਜਾਬ ਬਰਬਾਦ ਹੋ ਜਾਏਗਾ, ਕਿਉਂਕਿ ਜਦ ਲੋਕਾਂ ਨੂੰ ਇਹ 43,000 ਕਰੋੜ ਨੇ ਸਾਰੇ ਸਾਡੇ ਸਰਕਲ ਦੇ ਵਿੱਚ ਘੁੰਮਣਾ ਹੈ ਔਰ ਕਿਸਾਨ ਤੰਗ ਹੈ, ਕਿਸੇ ਕਿਸਾਨ ਨੇ ਦਵਾਈਆਂ ਦੇ ਪੈਸੇ ਦੇਣੇ ਨੇ, DAP ਮਿਲ ਨਹੀਂ ਰਿਹਾ, ਕਣਕ ਬੀਜਣੀ ਹੈ, ਅੱਜ ਤੱਕ ਕੋਈ ਪ੍ਰਬੰਧ ਨਹੀਂ ਹੋਇਆ। ਫਿਰ ਇਹਦਾ ਮਤਲਬ ਇਹ ਹੈ ਬਈ ਅਸੀਂ ਕੱਲ ਮੀਟਿੰਗ ਕਰਕੇ ਸਰਕਾਰ ਨੂੰ 2 ਦਿਨ ਦਾ, 5 ਤਰੀਕ ਨੂੰ ਅਸੀਂ ਇਹਨਾਂ ਦੇ MLAਆਂ ਨੂੰ ਘੇਰ ਕੇ ਇਹ ਗੱਲ ਕਹਾਂਗੇ ਵੀ ਆ ਤਾਂ 2 ਦਿਨ ਦਾ ਵਕਫਾ ਦੇਵਾਂਗੇ, ਆ ਤਾਂ ਇਹਦਾ ਕੋਈ ਹੱਲ ਕਰ ਦੇਣ। ਜੇ ਨਾ ਹੱਲ ਕਰਿਆ ਤਾਂ ਫਿਰ ਅਸੀਂ ਵੱਡੀ ਪੱਧਰ ਤੇ ਜਿੰਨੇ ਮੌਜੂਦਾ ਸਰਕਾਰ ਦੇ ਮੰਤਰੀ ਨੇ ਔਰ ਜਿੰਨੇ ਆਪਣੇ ਸੈਂਟਰ ਸਰਕਾਰ ਦੇ ਇੱਥੇ ਨੁਮਾਇੰਦੇ ਨੇ, ਉਹਨਾਂ ਨੂੰ ਅਸੀਂ ਘਰਾਂ ਦੇ ਵਿੱਚ ਰੈਸਟ ਹਾਊਸ ਕਰਾਂਗੇ, ਉਹਨਾਂ ਨੂੰ ਘਰਾਂ 'ਚ ਅਰੈਸਟ ਕਰਾਂਗੇ। ਔਰ ਅਸੀਂ ਵੱਡੇ ਪੱਧਰ ਤੇ ਪੰਜਾਬ ਸਰਕਾਰ ਦਾ ਇਹ ਕੋਈ ਵੀ ਕਾਰੋਬਾਰ ਨਹੀਂ ਚੱਲਣ ਦੇਵਾਂਗੇ, ਕੋਈ ਕਿਸੇ ਕਿਸਮ ਦਾ। ਸੜਕਾਂ ਵੀ ਰੋਕਾਂਗੇ, ਰੇਲਾਂ ਵੀ ਰੋਕਾਂਗੇ। 2 ਦਿਨ ਦੇ ਅੰਦਰ ਅੰਦਰ ਜੇ ਕੋਈ ਫੈਸਲਾ ਨਾ ਹੋਇਆ ਤਾਂ ਇਹਦਾ ਅਗਲਾ ਜਿਹੜਾ ਪਲਾਨ ਹੈ ਉਹ ਅਸੀਂ ਪੂਰੀ ਤਰ੍ਹਾਂ ਤਿਆਰ ਕਰ ਲਿਆ। ਵਾਹਿਗੁਰੂ ਜੀ ਕਾ ਸਰਕਾਰ ਜਲਦੀ ਇਹਦਾ ਹੱਲ ਕਰੇ, ਜੇ ਨਹੀਂ ਹੱਲ ਹੋਊਗਾ ਤਾਂ ਅਸੀਂ ਆਪਣੇ ਕੰਮ ਕਰਨ ਲਈ ਬਜਿੱਦ ਹੋਵਾਂਗੇ। ਵਾਹਿਗੁਰੂ ਜੀ ਕਾ।